Amritsar corporation, Amritsar corporation, Amritsar corporation. ਗਊ ਮਾਤਾ ਕੀ, ਗਊ ਮਾਤਾ ਕੀ, ਗਊ ਮਾਤਾ ਕੀ, ਗਊ ਮਾਤਾ ਕੀ, ਗਊ ਮਾਤਾ ਕੀ ਜੈ। ਸ਼੍ਰੀ ਰਾਮ ਜੈ, ਸ਼੍ਰੀ ਰਾਮ ਜੈ, ਸ਼੍ਰੀ ਰਾਮ। ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! ਅੰਮ੍ਰਿਤਸਰ ਕਾਰ ਅੰਮ੍ਰਿਤਸਰ ਕਾਰਪੋਰੇਸ਼ਨ ਮੁਰਦਾਬਾਦ! हमारी हमारी मांगे पूरी करो।
ਤੇ ਬਾਹਰ ਕੀ ਮੁੱਖ ਮੰਗਾਂ ਜੀ?
ਅ, ਦੇਖੋ ਜੀ, ਅੰਮ੍ਰਿਤਸਰ ਦਾ ਬਹੁਤ ਹੀ ਅਹਿਮ ਮੁੱਦਾ ਵਾ ਜਿਹੜਾ ਕਾਰਪੋਰੇਸ਼ਨ ਉਸ ਚੀਜ਼ ਤੇ ਚੁੱਪੀ ਸਾਧ ਕੇ ਬੈਠੀ ਹੈ। ਜਦ ਕਿ ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਣਾ ਚਾਹੁੰਦਾ, ਇਹ ਸਿਰਫ ਅੰਮ੍ਰਿਤਸਰ ਦਾ ਮਸਲਾ ਨਹੀਂ ਹੈਗਾ, ਇਹ ਪੂਰੇ ਪੰਜਾਬ ਦਾ ਮਸਲਾ ਵਾ ਵੀ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਵੱਡੇ ਪੈਮਾਨੇ ਤੇ ਜਿਹੜੀ ਠੱਗੀ ਜਿਹੜੀ ਕਈ ਸਾਲਾਂ ਤੋਂ ਚੱਲ ਰਹੀ ਹੈ, ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਕਾਉਸੈਸ ਦੇ ਨਾਮ ਤੇ, ਜਿਹਦੇ ਤੇ ਹੁਣ ਤੱਕ ਭਗਵੰਤ ਮਾਨ ਨੇ ਚੁੱਪੀ ਸਾਧੀ ਹੋਈ ਹੈ। ਬਹੁਤ ਵੱਡੀਆਂ ਵੱਡੀਆਂ ਚੀਜ਼ਾਂ, ਮੁਹਿੰਮਾਂ ਸ਼ੁਰੂ ਹੋ ਰਹੀਆਂ ਜੀ, ਨਸ਼ਾ ਮੁਕਤੀ ਦਾ ਹੋ ਰਿਹਾ ਜੀ, ਬੜਾ ਕੁਝ ਹੋ ਰਿਹਾ। ਗਊਆਂ ਦੇ ਨਾਲ ਜ਼ਿਆਦਾ ਹਾਦਸੇ ਹੋ ਰਹੇ ਨੇ, ਨਸ਼ਿਆਂ ਨਾਲ ਮੌਤ ਘੱਟ ਹੋ ਰਹੀ ਹੈ, ਪੰਜਾਬ ਦੇ ਜਨਤਾ ਦੀ ਗਊਆਂ ਦੇ ਨਾਲ ਮੌਤ ਜ਼ਿਆਦਾ ਹੋ ਰਹੀ ਹੈ। ਕਾਉਸੈਸ ਲਿੱਤਾ ਜਾ ਰਿਹਾ ਹੈ ਵੀ ਲੋਕ ਗਊ ਮਾਤਾ ਦੇ ਨਾਮ ਤੇ ਜਿਹੜਾ ਵਾ ਕਾਉਸੈਸ ਪੰਜਾਬ ਸਰਕਾਰ ਨੂੰ ਭਰ ਰਹੇ। ਹਜ਼ਾਰਾਂ ਕਰੋੜ ਰੁਪਈਆ ਰੈਵਨਿਊ ਜਿਹੜਾ ਪੰਜਾਬ ਸਰਕਾਰ ਨੂੰ ਜਾ ਰਿਹਾ ਹੈ। ਸ਼ਰਾਬ ਦੀ ਬੋਤਲ ਤੇ, ਸੀਮਟ ਦੀ ਬੋਰੀ ਤੇ, ਫੋਰ ਵੀਲਰ ਤੇ, ਟੂ ਵੀਲਰ ਤੇ, ਡੈਥ ਸਰਟੀਫਿਕੇਟ ਤੇ, ਬਰਥ ਸਰਟੀਫਿਕੇਟ ਤੇ, ਬਿਜਲੀ ਦੇ ਬਿੱਲਾਂ ਤੇ, ਅਣਗਿਣਤ ਚੀਜ਼ਾਂ ਤੇ ਜਿਹੜਾ ਵਾ ਕਾਉਸੈਸ ਪੰਜਾਬ ਸਰਕਾਰ ਨੇ ਲਾਤਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਹੁਣ ਤੱਕ ਦੇਖ ਲਓ, ਹਜ਼ਾਰਾਂ ਕਰੋੜ ਰੁਪਈਆ ਕਾਉਸੈਸ ਦਾ ਜਿਹੜਾ ਰੈਵਨਿਊ ਹੈ ਪੰਜਾਬ ਸਰਕਾਰ ਨੂੰ ਲੈ ਜਾ ਰਿਹਾ। ਲੇਕਿਨ ਸੀਐਮ ਸਾਹਿਬ ਅਜੇ ਤੱਕ ਇਸ ਚੀਜ਼ ਤੇ ਇੱਕ ਵਰਡ ਨਹੀਂ ਬੋਲੇ ਵੀ ਸਾਡੇ ਕੋਲ ਇੰਨਾ ਕਾਉਸੈਸ ਹੈ, ਅਸੀਂ ਇਹ ਸਹੂਲਤਾਂ ਪਬਲਿਕ ਨੂੰ ਤੇ ਗਊਆਂ ਵਾਸਤੇ ਦੇ ਰਹੇ ਹਾਂ। ਗਊ ਸੇਵਾ ਕਮਿਸ਼ਨ ਪੰਜਾਬ ਦੀ ਇਸ ਚੀਜ਼ ਤੇ ਸੁੱਤੀ ਹੋਈ ਹੈ। ਜਿਹੜੀਆਂ ਸੜਕਾਂ ਤੇ ਗਊਆਂ ਨੇ ਉਹ ਉਸੇ ਤਰ੍ਹਾਂ ਹੀ ਰੁਲ ਰਹੀਆਂ ਨੇ। ਤੇ
ਤੁਹਾਡੇ ਕੋਲ ਕਾਫੀ ਵਾਰ ਮੰਗ ਪੱਤਰ ਦਿੱਤਾ, ਕੀ ਸਮਝਦੇ ਕਿਉਂ ਨਹੀਂ ਸੁਣਵਾਈ?
ਦੇਖੋ ਜੀ, ਮੈਂ ਕਹਾਂਗਾ ਮੰਗ ਪੱਤਰ ਦੇਣ ਦਾ ਤਾਂ ਹੀ ਫਾਇਦਾ ਵਾ ਵੀ ਸਾਨੂੰ ਜਿਹੜੀ ਇਹ ਗਵਰਨਮੈਂਟ ਆਈ ਸੀ ਇਹ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ, ਅਸੀਂ ਇਸ ਕਰਕੇ ਮੰਗ ਪੱਤਰ ਦਾ ਸਿਲਸਿਲਾ ਅਜੇ ਤੱਕ ਜਾਰੀ ਰੱਖਿਆ।
ਅੱਜ ਕੀ ਕੀਤਾ ਗਿਆ ਤੁਹਾਡਾ?
ਅੱਜ ਜਿਹੜਾ ਵਾ ਅਸੀਂ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਬਾਹਰ ਖਲੋਤੇ ਹਾਂ, ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਅਸੀਂ ਇਸੇ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਸੀ ਤੇ ਇੱਕ ਸਾਨੂੰ ਕਾਰਪੋਰੇਸ਼ਨ ਨੇ ਕਿਹਾ ਸੀ ਕਿ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਇਸ ਕਰਕੇ ਅਸੀਂ ਸੜਕਾਂ ਦੀਆਂ ਗਊਆਂ ਜਿਹੜੀਆਂ ਉੱਥੇ ਨਹੀਂ ਰੱਖ ਸਕਦੇ, ਸ਼ਿਫਟ ਨਹੀਂ ਕਰ ਸਕਦੇ। ਉਸ ਸਮੇਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਝਬਾਲ ਰੋਡ ਤੇ ਇੱਕ ਜਗ੍ਹਾ ਜਿਹੜੀ ਅਲੋਟ ਕੀਤੀ, ਜਿਹਦੇ ਵਿੱਚ ਇੱਕ ਪਸ਼ੂ ਹਸਪੀਟਲ ਜਿਹੜਾ ਅਲੋਟ ਕੀਤਾ ਗਿਆ।
ਜਿਹਦੀ ਜ਼ਮੀਨ ਅਲਾਟ ਕੀਤੀ ਗਈ ਦੋ ਹਜ਼ਾਰ ਤੇਈ ਦੇ ਵਿੱਚ। ਮੰਤਰੀ ਨਿੱਜਰ, ਐਮ ਐਲ ਏ ਜਿਹੜੇ ਆਪਣਾ ਅਜੇ ਗੁਪਤਾ ਜੀ, ਸੰਦੀਪ ਰਿਸ਼ੀ ਜੀ ਕਮਿਸ਼ਨਰ ਸੀ ਉਦੋਂ, ਸਾਰਿਆਂ ਨੇ ਮਿਲ ਕੇ ਉਦਘਾਟਨ ਕੀਤਾ, ਲੇਕਿਨ ਉਹਦੀ ਅੱਜ ਦੋ ਹਜ਼ਾਰ ਪੱਚੀ ਤੱਕ ਜਿਹੜੀ ਹੈ ਕੰਸਟਰਕਸ਼ਨ ਜਿਹੜੀ ਕੰਪਲੀਟ ਨਹੀਂ ਹੋ ਪਾਈ। ਤੇ ਬਹੁਤ ਹੀ ਜਿਹੜਾ ਨਿੰਦਨੀय ਗੱਲ ਹੈ ਵੀ ਇੰਨੇ ਸਾਲ ਬੀਤਣ ਦੇ ਬਾਵਜੂਦ ਕਾਉਸੈਸ ਜਿਹੜਾ ਵਾ ਤਕਰੀਬਨ ਦਸ ਕਰੋੜ ਦੇ ਕੋਲ ਜਿਹੜਾ ਕਾਰਪੋਰੇਸ਼ਨ ਕੋਲ ਇਸ ਟਾਈਮ ਪ੍ਰੈਜ਼ੈਂਟ ਮੌਜੂਦ, ਜਿਹੜਾ ਕਿ ਹੋਰ ਕਿਤੇ ਯੂਜ਼ ਨਹੀਂ ਕੀਤਾ ਜਾਂਦਾ। ਫੇਰ ਦੇਰੀ ਕਿਸ ਚੀਜ਼ 'ਚ ਵੀ ਆਏ ਦਿਨ ਜਿਹੜੇ ਹਾਦਸੇ ਹੋ ਰਹੇ ਨੇ? ਭੰਡਾਰੀ ਪੁਲ ਤੇ ਉਦਣ ਇੱਕ ਫੈਮਿਲੀ ਜਿਹੜੀ ਜ਼ਖਮੀ ਹੋ ਗਈ, ਗੱਡੀ ਟੁੱਟ ਗਈ, ਗਊ ਦਾ ਮੌਤ ਹੋ ਗਈ, ਰਣਜੀਤ ਐਵਨਿਊ ਉਸ ਤੋਂ ਅਗਲੇ ਦਿਨ ਹੋ ਗਈ, ਚਾਰ ਪੰਜ ਹਾਦਸੇ ਲਗਾਤਾਰ ਹੋ ਗਏ। ਇੱਕ ਦੂ- ਇੱਕ ਮੰਗ ਸਾਡੀ ਇਹ ਹੈ ਵੀ ਸਾਨੂੰ ਕਮਿਸ਼ਨਰ ਸਾਹਿਬ ਅੱਜ ਲਿਖਤੀ ਰੂਪ 'ਚ ਦੇਣ ਵੀ ਇਹ ਸਾਲ ਦੇ ਕਿਹੜੇ ਮਹੀਨੇ ਗਊਸ਼ਾਲਾ ਜਿਹੜੀ ਕੰਪਲੀਟ ਹੋਏਗੀ ਤੇ ਸੜਕਾਂ ਤੋਂ ਗਊਆਂ ਜਿਹੜੀਆਂ ਚੁੱਕ ਕੇ ਉੱਥੇ ਰੱਖੀਆਂ ਜਾਣਗੀਆਂ, ਕਿਉਂਕਿ ਇੱਕ ਹਜ਼ਾਰ ਦੇ ਕੋਲ ਜਿਹੜੀ ਗਊ ਉੱਥੇ ਰੱਖੀ ਜਾਣੀ ਸੀ।
ਕੀ ਇਸ ਦੋ ਘੰਟੇ ਤੁਹਾਨੂੰ ਹੋ ਗਏ, ਕੋਈ ਅਫਸਰ ਅਜੇ ਤੱਕ ਮਿਲੇ ਨਹੀਂ ਤੁਹਾਨੂੰ ਆਏ ਤੱਕ?
ਸਰ, ਇੱਥੇ ਨੌਂ ਵਜੇ ਅਸੀਂ ਆਏ ਸੀ, ਨੌਂ ਵੱਜ ਗਏ ਨੇ, ਅਜੇ ਤੱਕ ਜਿਹੜੇ ਅਫਸਰ ਹੁਣ ਵੀ ਜਿਹੜੇ ਆ ਡਿਊਟੀ ਤੇ ਨਹੀਂ ਪਹੁੰਚੇ ਗਏ। ਬਹੁਤ ਸ਼ਰਮ ਦੀ ਗੱਲ ਹੈ ਵੀ ਲੋਕ ਇੱਥੇ ਜਿਹੜੇ ਆਮ ਪਬਲਿਕ ਏਰੀਆ ਇੱਥੇ ਪਰੇਸ਼ਾਨ ਹੋ ਰਹੀ ਹੈ। ਅਸੀਂ ਤੇ ਅੱਜ ਆਏ ਆ ਕਿਉਂਕਿ ਸਾਨੂੰ ਲੋੜ ਨਹੀਂ ਪੈਂਦੀ ਇੱਥੇ ਜ਼ਿਆਦਾ ਆਉਣ ਦੀ, ਲੇਕਿਨ ਆਮ ਪਬਲਿਕ ਅਸੀਂ ਦੇਖ ਰਹੇ ਹਾਂ ਵੀ ਇੱਥੇ ਅਫਸਰ ਨਾ ਹੋਣ ਕਰਕੇ ਬਹੁਤ ਬਹੁਤ ਸ਼ਰਮ ਦੀ ਗੱਲ ਹੈ। ਜਦ ਕਿ ਸੀਐਮ ਸਾਹਿਬ ਕਹਿੰਦੇ ਸੀ ਵੀ ਸਾਨੂੰ ਵੀਡੀਓ ਪਾ ਦਿਆ ਕਰਿਓ, ਕੋਈ ਅਫਸਰ ਨਾ ਬੈਠਾ ਹੋਏਗਾ। ਮੈਂ ਕਹਾਂਗਾ ਸੀਐਮ ਸਾਹਿਬ ਹੁਣ ਕਾਰਵਾਈ ਕਰੋ, ਇੱਥੇ ਤੇ ਕਮਿਸ਼ਨਰ ਸਾਹਿਬ ਹੀ ਨਹੀਂ ਬੈਠੇ ਹੋਏ। ਦੂਸਰੇ ਨੰਬਰ ਤੇ ਮੈਂ ਜਿਹੜੀ ਸਾਡੀ ਮੰਗ ਹੈ ਉਹ ਇਹ ਵਾ ਵੀ ਰਾਤ ਦੇ ਸਮੇਂ ਜਦੋਂ ਗਊ ਨਾਲ ਐਕਸੀਡੈਂਟ ਹੁੰਦਾ, ਪਬਲਿਕ ਦੇ ਕੋਲ ਇੱਕ ਨੰਬਰ ਹੋਣਾ ਚਾਹੀਦਾ ਹੈ ਕਿ ਗਊ ਨਾਲ ਐਕਸੀਡੈਂਟ ਹੋ ਜਾਏ, ਕਿਉਂਕਿ ਈਵਨ ਕਿ ਜਦੋਂ ਪ- ਕਿਸੇ ਦਾ ਐਕਸੀਡੈਂਟ ਹੁੰਦਾ, ਉਹਦੀ ਪਹਿਲੀ ਕੋਸ਼ਿਸ਼ ਹੁੰਦੀ ਹੈ ਜੇ ਅਸੀਂ ਬਚ ਗਏ ਹਾਂ ਤੇ ਅਸੀਂ ਗਊ ਨੂੰ ਗਊਸ਼ਾਲਾ ਪਹੁੰਚਾਈਏ। ਇੱਕ ਟੋਲ ਫ੍ਰੀ ਨੰਬਰ ਕਾਰਪੋਰੇਸ਼ਨ ਜਾਰੀ ਕਰੇ, ਪਬਲਿਕ ਨੂੰ ਕਿਸੇ ਪ੍ਰਧਾਨ ਦੀ ਲੋੜ ਨਾ ਪਵੇ ਫੋਨ ਕਰਨ ਦੀ, ਪਬਲਿਕ ਸਿੱਧਾ ਉੱਤੇ ਫੋਨ ਕਰੇ, ਕਾਰਪੋਰੇਸ਼ਨ ਦੀ ਗੱਡੀ ਆਏ, ਗਊ ਨੂੰ ਗਊਸ਼ਾਲਾ ਪਹੁੰਚਾਏ। ਜੇ ਗਊ ਦੀ ਡੈਥ ਹੋ ਗਈ ਹੈ ਤੇ ਉਹਨੂੰ ਸੇਫਲੀ ਜਿਹੜਾ ਵਾ ਜਿਹੜਾ ਦਬਾਇਆ ਜਾਏ ਤਾਂ ਕਿ ਨਿਰਾਦਰੀ ਨਾ ਹੋ ਸਕੇ, ਰਾਤੀ ਕੁੱਤੇ ਨਾ ਖਾਣ। ਤੀਸਰੀ ਸਭ ਤੋਂ ਵੱਡੀ ਮੰਗ, ਬਾਈ ਨੰਬਰ ਫਾਟਕ ਦੇ ਥੱਲੇ ਬਿਨਾਂ ਲਾਇਸੈਂਸ ਤੋਂ ਰੇਹੜੀਆਂ ਚੱਲਦੀਆਂ ਨੇ ਮੀਟ ਦੀਆਂ, ਮੱਛਲੀਆਂ ਕੱਟੀਆਂ ਜਾਂਦੀਆਂ ਨੇ। ਦੋ ਸਕੂਲ ਨੇ ਉੱਥੇ, ਉਹਨਾਂ ਦੇ ਸਾਹਮਣੇ ਛੁੱਟੀ ਦੇ ਟਾਈਮ ਤੇ ਮੁਰਗੀਆਂ ਤੇ ਮੱਛਲੀਆਂ ਕੱਟੀਆਂ ਜਾਂਦੀਆਂ। ਅਸੀਂ ਕੀ ਸੰਸਕਾਰ ਦੇ ਰਹੇ ਹਾਂ? ਕਮਿਸ਼ਨਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਅਸੀਂ ਬੱਚਿਆਂ ਦੇ ਦਿਲਾਂ ਦੇ ਵਿੱਚ ਕੀ ਡਰ ਪੈਦਾ ਕਰ ਰਹੇ ਹਾਂ? ਕਿਉਂਕਿ ਕਟਾਈ ਜਿਹੜੀ ਹੈ ਇੱਕ ਆਮ ਬੰਦਾ ਨਹੀਂ ਦੇਖ ਸਕਦਾ ਤੇ ਛੋਟੇ ਛੋਟੇ ਸੱਤਵੀਂ ਅੱਠਵੀਂ ਕਲਾਸ ਦੇ ਬੱਚੇ ਕਿੱਥੋਂ ਦੇਖ ਲੈਣਗੇ? ਉਹਦੀ ਕਾਰਵਾਈ ਅਸੀਂ ਅੱਜ ਹੀ ਚਾਹੁੰਦੇ ਹਾਂ, ਜਾਂ ਉਹ ਬੰਦ ਕਰਵਾ ਦਿੱਤੀਆਂ ਜਾਣ ਜਾਂ ਫਿਰ ਜਿਹੜਾ ਉਹਨੂੰ ਢੱਕ ਦਿੱਤਾ।
ਅਗਰ ਨਾ ਮਸਲਾ ਤਾਂ ਧਰਨਾ ਇਸ ਤਰ੍ਹਾਂ।
ਦੇਖੋ, ਅਸੀਂ ਬੈਠੇ ਹਾਂ ਜੀ ਜਿੰਨੀ ਦੇਰ ਤੱਕ ਨਹੀਂ ਮਸਲਾ ਹੱਲ ਹੁੰਦਾ।
ਓਕੇ।
ਬਹੁਤ।
ਵਿੱਚ ਜਿਹੜੀ ਇੱਕ ਗਊਸ਼ਾਲਾ ਜਿਹੜੀ ਆ ਸਾਨੂੰ ਮਿਲੀ ਸੀਗੀ, ਉਹਦਾ ਕੰਮ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਹੋਣਾ ਸੀਗਾ। ਅੱਜ ਦੋ ਹਜ਼ਾਰ ਪੱਚੀ ਹੋ ਗਿਆ ਔਰ ਉਸ ਗਊਸ਼ਾਲਾ ਦਾ ਜਿਹੜਾ ਹੈ ਕੰਮ ਕੰਪਲੀਟ ਨਹੀਂ ਹੋਇਆ। ਜਦੋਂ ਉਹਨਾਂ ਨੇ ਇਹਨਾਂ ਨੇ ਕਾਰਪੋਰੇਸ਼ਨ ਵਾਲਿਆਂ ਨੇ ਬਿਲਡਰ ਨੂੰ ਕੰਮ ਸੌਂਪਿਆ ਸੀਗਾ, ਉਹਨੇ ਬਹੁਤ ਹੀ ਘਟੀਆ ਮਟੀਰੀਅਲ ਜਿਹੜਾ ਯੂਜ਼ ਕੀਤਾ ਸੀਗਾ। ਉਹ ਮਟੀਰੀਅਲ ਇਸ ਤਰ੍ਹਾਂ ਦਾ ਸੀਗਾ ਕਿ ਜਿਹੜੀ ਗਊਸ਼ਾਲਾ ਹੈ, ਦੋ ਜਿਹੜੀਆਂ ਬਰਸਾਤਾਂ ਉਹ ਵੀ ਨਹੀਂ ਸੀ ਕੱਢ ਸਕਦੀ। ਤੇ ਜਦੋਂ ਡਾਕਟਰ ਸਾਹਿਬ ਨੇ ਉਹਦਾ ਵਿਰੋਧ ਕੀਤਾ ਤੇ ਗਊਸ਼ਾਲਾ ਦਾ ਕੰਮ ਬੰਦ ਕਰ ਦਿੱਤਾ ਗਿਆ, ਤੇ ਹੁਣ ਤੱਕ ਹਜੇ ਤੱਕ ਉਹਨਾਂ ਨੇ ਕੰਮ ਸ਼ੁਰੂ ਵੀ ਨਹੀਂ ਕੀਤਾ ਔਰ ਗਊਸ਼ਾਲਾ ਜਿਹੜੀ ਹਜੇ ਤੱਕ ਬਣੀ ਵੀ ਨਹੀਂ ਹੈ। ਤੇ ਸਾਡੀ ਇਹੀ ਮੰਗ ਹੈ, ਗਊਸ਼ਾਲਾ ਜਲਦੀ ਬਣੇ ਔਰ ਜਿਹੜੀਆਂ ਗਊ ਮਾਤਾ ਨੇ ਉਹ ਸੜਕਾਂ ਤੋਂ ਚੁੱਕ ਕੇ ਜਿਹੜੀ ਆ ਉੱਥੇ ਗਊਸ਼ਾਲਾ ਦੇ ਅੰਦਰ ਪਹੁੰਚਾਈਆਂ ਜਾਣ।
ਕੀ ਕਾਰਨ ਕੀ ਲੱਗਦਾ, ਕਾਰਪੋਰੇਸ਼ਨ ਕੰਮ ਕਿਉਂ ਨਹੀਂ ਕਰ ਰਹੀ? ਕੰਮ ਰੁਕਿਆ ਕਿਉਂ ਪਿਆ ਪਿਛਲੇ ਦੋ ਸਾਲਾਂ ਤੋਂ?
ਸਰ, ਉਹਦਾ ਦੋ ਕਰੋੜ ਜਿਹੜਾ ਸੈਂਕਸ਼ਨ ਹੋਇਆ ਸੀਗਾ ਔਰ ਕਾਰਪੋਰੇਸ਼ਨ ਦੇ ਜਿੰਨੇ ਲੋਕ ਨੇ ਸਾਰੇ ਇਹਨਾਂ 'ਚੋਂ ਜਿਹੜੇ ਆ ਠੱਗੀ ਮਾਰ ਰਹੇ ਨੇ, ਕਿਉਂਕਿ ਜਿਹੜਾ ਬਿਲਡਰ ਸੀਗਾ ਉਹਨੇ ਇੰਨਾ ਕੁ ਘਟੀਆ ਜਿਹੜਾ ਮਟੀਰੀਅਲ ਯੂਜ਼ ਕੀਤਾ ਸੀਗਾ ਔਰ ਜਦੋਂ ਉਹਨੂੰ ਪੁੱਛਿਆ ਗਿਆ ਕਿ ਹਾਂ ਵੀ ਤੂੰ ਇੰਨਾ ਘਟੀਆ ਮਟੀਰੀਅਲ ਕਿਉਂ ਯੂਜ਼ ਕੀਤਾ, ਉਹਨੇ ਸਾਫ਼ ਕਿਹਾ ਕਿ ਜਿਹੜਾ ਕਾਰਪੋਰੇਸ਼ਨ ਵੱਲੋਂ ਹੈ ਇਹ ਪਾਸ ਕੀਤਾ ਗਿਆ ਹੈ, ਜਦ ਕਿ ਮਟੀਰੀਅਲ ਘਟੀਆ ਯੂਜ਼ ਹੋ ਰਿਹਾ ਔਰ ਜਿਹੜੇ ਪੈਸੇ ਆ ਉਹ ਵਧੀਆ ਮਟੀਰੀਅਲ ਦੇ ਦਿੱਤੇ ਜਾ ਰਹੇ। ਕਿਤੇ ਨਾ ਕਿਤੇ ਬਿਲਡਰ ਔਰ ਜਿਹੜੇ ਉੱਪਰਲੇ ਲੋਕ ਨੇ ਉਹ ਮਿਲ ਕੇ ਐਸ ਘਪਲਾ ਕਰ ਰਹੇ ਨੇ ਔਰ ਜਿਹੜਾ ਹੈ।
ਪਰ ਲਗਾਤਾਰ ਪਿਛਲੇ ਦੋ ਸਾਲਾਂ ਦੇ ਵਿੱਚ ਤੁਹਾਡੇ ਕੋਲ ਕਈ ਮੰਗ ਪੱਤਰ ਦਿੱਤੇ ਗਏ, ਧਰਨੇ ਵੀ ਲਾਏ ਗਏ, ਕਾਰਪੋਰੇਸ਼ਨ ਨਾਲ ਵੀ ਗੱਲ ਕੀਤੀ ਗਈ, ਪਰ ਫਿਰ ਵੀ ਜਿਹੜੀ ਬਿਲਡਿੰਗ ਬਣ ਰਹੀ ਹੈ, ਉੱਥੇ ਜਿਹੜਾ ਸ਼ੈੱਡ ਬਣ ਰਿਹਾ, ਉਹ ਹਾਲੇ ਤੱਕ ਕੰਪਲੀਟ ਨਹੀਂ ਹੋ ਪਾਇਆ।
ਹਾਂਜੀ ਵੀਰ ਜੀ, ਬਿਲਕੁਲ ਨਹੀਂ ਕੰਪਲੀਟ ਹੋਇਆ। ਕਿਤੇ ਨਾ ਕਿਤੇ ਇਹ ਵੀ ਹੈ ਕਿ ਜਿਹੜੇ ਗਊ ਮਾਤਾ ਬੇਜ਼ਬਾਨ ਨੇ, ਉਹਨਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਣੀਆਂ ਔਰ ਇਹਨਾਂ ਦੀ ਸਰਕਾਰ ਨਹੀਂ ਉਹਨਾਂ ਦੇ ਸਿਰ ਤੋਂ ਬੰਨੀ।
ਤੇ ਹਰ ਵਾਰੀ ਕਾਰਪੋਰੇਸ਼ਨ ਵੱਲੋਂ ਕੀ ਹੁੰਦਾ ਵੀ ਸਿਰਫ ਗੱਲਬਾਤ ਕਰਕੇ ਤੋਰ ਦਿੱਤਾ ਜਾਂਦਾ ਤੁਹਾਨੂੰ?
ਅਵੋਇਡ ਹਰ ਵਾਰੀ ਦੋ ਤੋਂ ਤਿੰਨ ਮਹੀਨੇ ਦਾ ਟਾਈਮ ਦੇ ਦਿੰਦੇ ਨੇ, ਕਹਿ ਦਿੰਦੇ ਨੇ ਬਣ ਜਾਏਗੀ, ਬਣ ਜਾਏਗੀ। ਅੱਜ ਤੋਂ ਚਾਰ ਮਹੀਨੇ ਪਹਿਲਾਂ ਡਾਕਟਰ ਸਾਹਿਬ ਨੇ ਇੰਨੀ ਗੱਲ ਕਹੀ ਸੀਗੀ, ਡਾਕਟਰ ਰੋਹਨ ਮਹਿਰਾ ਜੀ ਨੇ, ਜਦੋਂ ਮਟੀਰੀਅਲ ਘਟੀਆ ਯੂਜ਼ ਕੀਤਾ ਸੀਗਾ, ਉਦੋਂ ਵੀ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਕਾਰਵਾਈ ਕਰਕੇ ਦੁਬਾਰਾ ਕੰਮ ਸ਼ੁਰੂ ਕਰਵਾਵਾਂਗੇ। ਅੱਜ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਕੋਈ ਬਿਲਡਰ ਦਾ ਪਤਾ ਚੱਲਿਆ।
ਕਾਰਵਾਈ ਹੋਈ? ਤੇ ਅੱਜ ਵੀ ਤੁਸੀਂ ਬੈਠੇ ਜੇ, ਅੱਜ ਵੀ ਤੁਹਾਨੂੰ ਦੋ ਮਹੀਨੇ ਮਹੀਨੇ ਦਾ ਟਾਈਮ ਦੇ ਕੇ ਤੋਰ ਦਿੱਤਾ ਗਿਆ ਫਿਰ?
ਵੀਰ ਜੀ, ਅਸੀਂ ਜਿੰਨੀ ਦੇਰ ਸਾਡੇ ਕੋਲ ਰਿਟਰਨ ਨਹੀਂ ਆਏਗਾ, ਉਨੀ ਦੇਰ ਅਸੀਂ ਨਹੀਂ ਉਤਰਾਂਗੇ, ਇੱਥੋਂ ਉੱਠਾਂਗੇ। ਔਰ ਅਗਰ ਸਾਡਾ ਗੱਲਬਾਤ ਨਹੀਂ ਮੰਨੀ ਗਈ, ਅਸੀਂ ਜਿਹੜਾ ਹੈ ਚੌਂਕ ਜਿਹੜਾ ਜਾਮ ਕਰਾਂਗੇ, ਟ੍ਰੈਫਿਕ ਜਾਮ ਕਰਾਂਗੇ।
ਅੱਜ ਸਿਰਫ ਆਸ਼ਵਾਸਨ ਨਹੀਂ ਲੈਣਾ, ਅੱਜ ਫੈਸਲਾ ਲੈ ਕੇ ਜਾਓਗੇ?
ਅੱਜ ਫੈਸਲਾ ਲੈਣਾ। ਔਰ ਦੂਸਰਾ ਸਾਡੀ ਇੱਕ ਹੋਰ ਮੰਗ ਹੈ ਕਿ ਜਿਹੜਾ ਟੋਲ ਫ੍ਰੀ ਨੰਬਰ ਹੈ ਉਹ ਜਾਰੀ ਕੀਤਾ ਜਾਵੇ, ਕਿਉਂਕਿ ਪੰਜ ਵਜੇ ਤੋਂ ਬਾਅਦ ਕਾਰਪੋਰੇਸ਼ਨ ਦਾ ਕੋਈ ਵੀ ਜਿਹੜਾ ਵਰਕਰ ਹੈ ਕੰਮ ਨਹੀਂ ਕਰਦਾ। ਸਾਨੂੰ ਹੈਗਾ ਪੰਜ ਵਜੇ ਤੋਂ ਬਾਅਦ ਜਦੋਂ ਐਕਸੀਡੈਂਟ, ਲੋਕੀ ਆਪਣੇ ਘਰਾਂ ਨੂੰ ਜਾਂਦੇ ਕੰਮਾਂ ਤੋਂ, ਐਕਸੀਡੈਂਟ ਹੁੰਦੇ ਨੇ ਤੇ ਉਹਨਾਂ ਦੀਆਂ ਜਾਨਾਂ ਵੀ ਜਾਂਦੀਆਂ, ਇਨਸਾਨਾਂ ਦੀਆਂ ਵੀ ਜਾਨਾਂ ਬਚਾਈਆਂ ਜਾਣ ਔਰ ਗਊ ਮਾਤਾ ਦੀ ਵੀ ਜਾਨ ਬਚਾਈ ਜਾਵੇ। ਕਈ ਵਾਰੀ ਹੁੰਦਾ ਸਾਨੂੰ ਕਾਲ ਆਉਂਦੀ ਆ, ਅਸੀਂ ਕ- ਕਦੀ ਕਿਤੇ ਦੌੜਦੇ ਨੇ, ਕਦੀ ਕਿਤੇ। ਇੱਕ ਬੰਦਾ ਕਿੰਨੀ ਕੁ ਜਗ੍ਹਾ ਤੇ ਜਾਏਗਾ ਔਰ ਕਿੰਨੀਆਂ ਕੁ ਟੀਮਾਂ ਬਣਾਏਗਾ? ਤੇ ਸਾਨੂੰ ਹੈਗਾ ਇੱਕ ਟੋਲ ਫ੍ਰੀ ਨੰਬਰ ਜਾਰੀ ਕੀਤਾ ਜਾਵੇ। ਅਸੀਂ ਤੇ ਕੰਮ ਕਰੀਏ ਕਰੀਏ, ਨਾਲ ਇਹ ਵੀ ਕੰਮ ਕਰਨ, ਆਪਣਾ ਜਿਹੜਾ ਕਾਊਸ ਹੈ ਉਹ ਕਿਤੇ ਤੇ ਲਗਾਉਣ, ਨਾ ਕਿ ਉਹ ਜਿਹੜੇ ਉਹ 'ਚੋਂ ਪੈਸੇ ਜਿਹੜੇ ਚੋਰੀ ਕਰਕੇ ਆਪਣੀਆਂ ਜਿਹੜੀਆਂ ਘਰ ਕੋਠੀਆਂ ਬਣਾਉਣ।
ਇੱਕ ਮੁੱਦਾ ਇੱਕ ਮੁੱਦਾ ਸਰ।
ਲਈ ਤੁਸੀਂ ਐਨੀਮਲਸ ਜਿਹੜੇ ਹੈਗੇ, ਤੁਸੀਂ ਐਡੀ ਵੱਡੇ ਸੰਗਠਨ ਹੋ, ਤੁਸੀਂ ਸਾਰਾ ਕੁਝ ਹੋ, ਸਾਨੂੰ ਦੱਸੋ ਅਸੀਂ ਤੁਹਾਡੀ ਕੀ ਹੈਲਪ ਕਰ ਸਕਦੇ ਹਾਂ ਤੇ ਸਾਡੇ ਨਾਲ ਇੱਕ ਟੀਮ ਬਣਾਓ ਜੁਆਇੰਟ ਐਨੀਮਲਸ ਚੱਕਣ ਲਈ। ਜੇ।